ਲਓ ਜੀ ਮਿੱਤਰੋ, ਸਵਾਗਤ ਆ ਤੁਹਾਡਾ ਸਾਰਿਆਂ ਦੇ ਅੱਜ ਦੇ ਬਲੌਗ ਦੇ ਵਿੱਚ। 10 ਅਗਸਤ ਦਿਨ ਐਤਵਾਰ ਨੂੰ ਇਹ ਬਲੌਗ ਬਣਨ ਜਾ ਰਿਹਾ ਤੇ ਸੋਮਵਾਰ ਦੀ ਸਵੇਰ ਨੂੰ ਬਲੌਗ ਪਾਵਾਂਗੇ। ਪਹਿਲਾਂ ਕੰਨਾਂ ਦੇ ਦਰਸ਼ਨ ਕਰੋ, ਦਿਲ ਬਣਾਉਂਦਾ ਜਾਂ ਨਹੀਂ? ਬਾਹਲਾ ਜ਼ਿਆਦਾ ਚੰਗਾ ਬੱਚਾ। ਮਾੜੀ ਧੌਣ ਵੀ ਦੇਖਿਓ, ਕਰੋ ਕੁਆਲਟੀਆਂ ਚੈੱਕ। ਲੈ ਨੈਕ ਨੁੱਕ ਜੀ, ਕਿਆ ਬਾਤਾਂ ਹੀ ਆ ਬੱਚੇ ਦੀਆਂ। ਤੇ ਕੁਮੈਤ ਰੰਗ ਦਾ, ਹਜੇ ਚੌਕੜਾ ਬੱਚਾ, ਇੱਕ ਪੈਰ ਚਿੱਟਾ। ਧੌਣ ਧੂਣ ਬਹੁਤ ਜ਼ਿਆਦਾ ਚੰਗੇ, ਕੰਨ ਕੁੰਨ ਵੀ ਜਮਾ ਸੂਟ ਆ, ਪੂਰਾ ਚੰਗਾ ਵਛੇਰਾ ਦੇਖ ਸਕਦੇ ਆ ਦੋਸਤੋ। ਰਾਜ ਲਿਆ ਬਾਹਰ ਓਏ। ਇਹ ਦੋਸਤੋ ਬਾਈ ਤਾਰੀ ਵਾਲੇ ਰਾਜ ਸੰਗਾਰ ਦਾ ਵਛੇਰਾ, ਜੰਮਿਆ ਬਾਈ ਤਾਰੀ ਦੇ ਘਰੇ ਹੀ ਆ। ਦੇਖੋ ਧੌਣ ਧੂਣ, ਕੰਨ ਕੁੰਨ ਦੇਖੋ। ਤੇ ਇਹਦੀ ਮਾਂ ਹੁਣ ਬਾਈ ਟਵਾਣੇ ਕੋਲ ਆ, ਸੁਰਿੰਦਰ ਟਵਾਣੇ ਕੋਲ ਖੜੀ। ਮੱਥੇ ਪਟਾ, ਕੰਨ ਕੁੰਨ ਐਨ ਪੂਰਾ ਟੌਪ ਦਾ। 6 ਮਹੀਨੇ ਦਾ ਵਛੇਰਾ, ਖੜਨੀ ਖੁੜਨੀ ਚੈੱਕ ਕਰੋ ਬੱਚੇ ਦੀ। ਜਾਇਜ਼ ਮੁੱਲ ਦਾ, ਹਜ਼ਾਰਾਂ ਚ ਬਣਨੇ ਨੇ ਬੱਚੇ ਨੇ। ਰੇਟ ਆਪਾਂ ਵਿੱਚ ਤਾਂ ਬੋਲਤਾ ਦੋਸਤੋ, ਪੂਰੇ ਟੌਪ ਦਾ ਵਛੇਰਾ। ਮੰਨ ਲਓ ਇੱਕ ਥੋੜਾ ਜਿਹਾ ਸੰਭਾਲ ਨਹੀਂ ਇਹਦੀ ਹੋਈ, ਤਾਂ ਸਸਤਾ ਦੇਈ ਜਾਂਦੇ ਆ। ਐਂ ਨਾ ਸਮਝੋ ਵੀ ਪਤਾ ਨਹੀਂ ਕੁਆਲਿਟੀ ਹੈ ਨਹੀਂ ਬੱਚੇ 'ਚ। ਆਏ ਵੀ ਫਾਰਮ ਚੋਂ ਹੀ ਆ। ਇੱਕ ਆਪਣਾ ਬਸ ਰੇਟ ਆਪਾਂ ਜਿਹੜਾ ਕਹਿੰਦੇ ਹੁੰਦੇ ਆ ਜਾਇਜ਼ ਰੇਟ ਆ। ਧੌਣ ਤਾਂ ਨੂੰ ਚੱਕ ਰਾਜ। ਇੱਕ ਮਿੱਤਰੋ ਆਹ ਵਛੇਰਾ ਚੈੱਕ ਕਰੋ, ਕੰਨਾਂ ਦਾ ਇਹ ਵੀ ਦਿਲ ਹੀ ਬਣਾਉਂਦਾ। ਲਓ ਦੇਖੋ, ਕੰਨ ਜਮਾਂ ਸੂਟ ਆ। ਕੰਨਾਂ ਤੋਂ ਤਾਂ ਪੁਰਾਣੇ ਬੰਦੇ ਨੇ ਪਛਾਣ ਲਿਆ ਹੋਣਾ ਵੀ ਆਪਣੇ ਵਾਲੇ ਡਾਇਮੰਡ ਦਾ, ਜਿਹੜੇ ਡਾਇਮੰਡ ਨੂੰ ਜਾਣਦੇ। ਫਾਰਮ ਦਾ ਸਾਰਿਆਂ ਤੋਂ ਸਸਤਾ ਵਛੇਰਾ, ਜਮਾਂ ਥੋੜੇ ਭਾਅ ਦਾ ਵਛੇਰਾ ਮਿੱਤਰੋ। ਕਾਲਾ ਚੰਬਾ, ਜਿਹਨੇ ਟੂਰਨਾਮੈਂਟਾਂ ਤੇ ਦੇਣਾ, ਸਿਆਲਾਂ ਵਾਸਤੇ ਖਰੀਦਣਾ ਚਾਹੁੰਦੇ, ਕਿਸੇ ਨੇ ਹਜੂਰ ਸਾਹਿਬ ਚੜਾਉਣਾ, ਕਿਸੇ ਨੇ ਹੋਰ ਜਗ੍ਹਾ 'ਤੇ ਚੜਾਉਣਾ, ਕਿਸੇ ਨੇ ਸਾਂਭਣ ਨੂੰ ਦੇਣਾ ਜਾਂ ਸਵਾਰੀ ਵਾਸਤੇ ਲੈਣਾ, ਜਮਾਂ ਭਾਅ ਦਾ। 50,000 ਤੋਂ ਵੀ ਥੋੜਾ ਮਾਣ ਤਾਨ ਹੋ ਜੂ, ਹੋਰ ਵੀ 50,000 ਤੋਂ। ਤੇ ਮਿੱਤਰ ਬੱਚਾ ਚੈੱਕ ਕਰ ਲਿਓ, ਕੰਨਾਂ ਦਾ ਦਿਲ ਬਣਾਉਂਦਾ ਡਾਇਮੰਡ ਦਾ। ਰਾਜ ਤੋਰਦੇ ਓਏ। ਲਓ ਜੀ, ਕਰੋ ਚੈੱਕ। ਮੋੜ ਲਿਆ ਬਈ।
ਇੱਕ ਮਿੱਤਰੋ ਆਹ ਘੋੜੀ ਕਰੋ ਚੈੱਕ, ਲੱਖੋਂ ਥੱਲੇ ਬਣ ਜਾਣੀ ਆ, ਨੁਕਰੇ ਬੱਚੇ ਦੇਣ ਵਾਲੀ ਆ, ਚੰਬੀ ਘੋੜੀ ਆ, ਚਾਰੇ ਪੈਰ ਚਿੱਟੇ ਆ, ਕਾਲੀ ਚੰਬੀ ਵੀ ਕਹਿ ਦਿੰਦੇ ਵਿੱਚ ਹੀ ਇਹਨੂੰ ਨੀਲੀ ਚੰਬੀ ਵੀ ਕਹਿ ਦਿੰਦੇ ਕਿਉਂਕਿ ਚਿੱਟਾਪਣ ਬਹੁਤ ਆ। ਤੇ 4 4.5 ਸਾਲ ਇਹਦੀ ਉਮਰ ਆ, ਹਾਈਟ 60 ਤੋਂ ਥੋੜੀ ਦਬੂ ਤੇ ਆਪਣੇ ਵਾਲੇ ਬਾਜ ਤੋਂ ਮੇਟ ਹੋਈ ਹੋਈ ਹੈ ਤੇ ਹਜੇ ਬੱਚੀ ਤਾਜੀ ਲਾਹ ਕੇ ਆਈ ਹੈ। ਦੇਖ ਲਓ ਦੋਸਤੋ, ਥਣਾਂ 'ਚ ਉਵੇਂ ਦੁੱਧ ਵੀ ਹਜੇ ਪੂਰਾ ਸੁਕਾਇਆ ਨਹੀਂ ਤੇ ਬਾਲ ਭੋਰੀਆਂ ਜਮਾਂ ਸਾਫ ਆ, ਸਵਾਰੀ ਸੂਰੀ ਦੀ ਪਾਸ ਸੋਹਣਾ ਤੁਰਦੀ ਆ। ਜੇ ਆਹ ਲੱਖੋਂ ਇਹਦਾ ਵੀ ਅੰਦਰ ਹੀ ਬਣ ਜਾਣਾ ਰੇਟ। ਇੱਕ ਤੋਹਫਾ ਤੁਹਾਨੂੰ ਹੋਰ ਦਿਖਾਉਂਦੇ ਆ, ਸਿਰਫ ਮੱਥੇ ਪਟੇ ਪਟੇ ਦੀ ਘੋੜੀ ਆ, 59 ਇੰਚ। ਦੇਖੋ ਪਟਾ ਪੁਟਾ ਮੱਥੇ ਵਾਲਾ, ਕੰਨ ਕੁੰਨ ਚੰਗਾ, ਸੂੰਦੀ ਬਹੁਤ ਸੋਹਣਾ, ਰਿਜ਼ਲਟ ਵੀ ਆਪਣੇ ਫੋਟੋ ਮਿਲ ਜਾਣਗੇ ਤੁਹਾਨੂੰ। ਧੌਣ ਦੇਖੋ, ਪੇਟ ਦੇਖੋ। 23 ਤਰੀਕ ਨੂੰ ਦੋਸਤੋ, ਜਿਹੜੀ ਮੂਹਰੇ ਹੁਣ 23 ਤਰੀਕ ਆਉਣੀ ਆ, 5 ਮਹੀਨੇ ਗੱਭਣ ਚੈੱਕ ਪਾਸ ਹੋ ਜਾਣੇ ਨੇ। ਕਰਮਾਂ ਵਾਲਾ ਘੋੜਾ ਜਿਹੜਾ ਨੀਲਾ ਬਾਈ ਟਿੰਕੂ ਕੋਲ ਖੜਾ, ਆਪਣੇ ਭਰਾ ਸਰਹੰਦ ਵਾਲਿਆਂ ਦਾ, ਤੇ ਉਹ ਤੋਂ ਗੱਭਣ ਆ, ਮੀਟਿੰਗ ਦੀ ਫੋਟੋ ਵੀਡੀਓ ਮਿਲ। ਬਾਬਾ ਰੇਤੇ ਤੇ ਬੰਨ੍ਹੇ ਨੂੰ। ਜਾਇਜ਼ ਮੁੱਲ ਦੀ ਦੋਸਤੋ, ਲੱਖ ਦੇ ਆਸ-ਪਾਸ ਹੀ ਮਿਲ ਜੂ ਤੁਹਾਨੂੰ ਤੇ ਮਾਣ ਤਾਣ ਪੂਰਾ ਕਰਾਂ ਜਿੰਨਾ ਹੋਇਆ ਆਪਣੇ ਤੋਂ। ਤੇ ਜੇ ਕਿਸੇ ਭਰਾ ਦੇ ਚੱਲਦੀ ਹੋਈ ਇਹ ਦੇਖ ਲਓ। ਸਾਹਮਣੇ ਬੰਨ੍ਹ ਬਾਬਾ ਸਾਹਮਣੇ। ਤੇ ਮਿੱਤਰੋ ਇੱਕ ਆਹ ਘੋੜੀ ਚੈੱਕ ਕਰੋ, ਲੰਬੀ ਲੰਬੀ ਦੇਖੋ ਕਿੰਨੀ ਆ ਤੇ 61ਤੋਂ ਬਾਹਰ ਇਹਦੀ ਹਾਈਟ ਆ, 61 ਹੀ ਮੰਨੋ ਤੁਸੀਂ। 5 ਮਹੀਨਿਆਂ ਤੋਂ ਤੇ ਛੇਆਂ ਦੇ ਵਿਚਾਲੇ ਇਹ ਗੱਭਣ ਆ, ਨੀਲੀ ਚੰਬੀ ਆ, ਸਾਰੇ ਪਿੰਡੇ 'ਚ ਬਾਲ ਚਿੱਟੇ ਆ ਤੇ ਨੁਕਰੇ ਘੋੜੇ ਤੋਂ ਗੱਭਣ ਚੈੱਕ ਪਾਸ ਆ ਦੋਸਤੋ। ਜੇ ਕਿਸੇ ਭਰਾ ਦੇ ਚੱਲਦੀ ਹੋਈ ਇਹ ਵੀ ਦੇਖ ਸਕਦਾ, ਹਾਈਟ ਵਾਲੀ ਘੋੜੀ ਲੰਬੀ ਲੰਬੀ ਲੈਣੀ, ਰੇਟ ਸਿਰ ਬਣ ਜਾਣੇ ਕਿਉਂਕਿ ਇਹ ਦਰਮਿਆਨੀ ਘੋੜੀ ਆ, ਮੰਨ ਲਓ ਰਾਜੀ ਨਾ ਬਾਹਲੀ, ਰਾਜੀ ਨਾ ਬਾਹਲੀ ਲਿੱਸੀ ਆ, ਪਰ ਹਾਈਟ ਬਹੁਤ ਆ। ਜਿਹੜੇ ਭਰਾਵਾਂ ਦੇ ਫੋਨ ਆਉਂਦੇ ਹੁੰਦੇ ਆ ਵੀ ਬਾਈ ਆਪਾਂ ਹਾਈਟ ਵਾਲੀ ਘੋੜੀ ਲੈਣੀ ਆ, ਲਿੱਸੀ ਵੀ ਹੋਵੇ, ਤਾਂ ਉਹ ਭਰਾ ਮੇਰੇ ਆਹ ਘੋੜੀ ਦੇਖ ਲੈਣ, ਹਨਾ। ਇੱਕ ਘੋੜੀ ਤੁਹਾਨੂੰ ਮਰੂਤੀ ਦਿਖਾਉਂਦੇ, ਜਿਹਦਾ ਨਾਮ ਮਰੂਤੀ ਆ। ਜੇ ਕਿਸੇ ਭਰਾ ਦੇ ਚੱਲਦੀ ਹੋਈ ਉਹ ਬਸ ਐਂ ਕਹਦੇ ਬਾਈ ਮਰੂਤੀ ਘੋੜੀ ਦਾ ਲੈਣਾ। ਆਹ ਦੇਖੋ ਚਾਲ ਵਾਸਤੇ, ਜਿਹਨੇ ਸਪੈਸ਼ਲ ਚਾਲ ਵਾਸਤੇ ਲੈਣੀ ਹੈ। ਰੋਕੀ ਬਾਬਾ, ਆ ਲਓ ਚੈੱਕ ਕਰੋ ਦੋਸਤੋ, ਗਾਲਡੀ ਚੰਬੀ ਘੋੜੀ ਆ, ਚਾਲ 59 ਇੰਚ ਆ, ਇਹਦਾ ਨਾਮ ਮਰੂਤੀ ਰੱਖਿਆ ਹੋਇਆ ਆਪਾਂ। ਦੇਖ ਸਕਦੇ ਭਰਾ ਆਪਣੇ। ਤੁਰਦੀ ਤੁਰਦੀ ਬਹੁਤ ਹਨੇਰੀਆਂ ਲਿਆ ਦਿੰਦੀ ਆ, 25-30 ਦੀ ਸਪੀਡ ਤੇ ਰੇਵੀ ਦੇ ਚਾਲ ਤੁਰਦੀ। ਹਾਈਟ ਜ਼ਰੂਰ 59 ਇੰਚ ਆ, ਪਰ ਤੋਰੇ ਤੁਰੇ ਬਹੁਤ ਚੰਗੇ। ਲੈ ਜਾ ਬਾਬਾ ਬੰਨ੍ਹ ਦੇ ਬਾਹਰ ਨੂੰ ਰੇਤੇ ਤੇ 5 ਮਿੰਟ ਲੇਟਾ ਮਾਰ। ਤੇ ਮਿੱਤਰੋ ਘੋੜੀਆਂ ਤੁਹਾਨੂੰ ਹੋਰ ਵੀ ਦਰਸ਼ਨ ਕਰਾ। ਇੱਕ ਆ ਚੰਬੀ ਘੋੜੀ ਦੇਖ ਲਓ, 61 ਇੰਚ ਦੇ ਲਵੀ ਇਹਦੀ ਹਾਈਟ ਆ ਜੀ, ਸਵਾਰੀ ਸੂਰੀ ਦੀ ਪਾਸ ਆ, ਮੌਕੇ ਤੇ ਖਾਲੀ, ਅੰਦਰ ਦੀ ਚੈੱਕ ਹੋਈ ਆ। ਚਾਰੇ ਪੈਰ ਚਿੱਟੇ, ਢਿੱਡ ਚਿੱਟਾ, ਮੂੰਹ ਚਿੱਟਾ, ਦੇਖ ਸਕਦੇ ਹੋ।
ਜਿਹਨੇ ਨੁਕਰੇ ਬੱਚਿਆਂ ਵਾਸਤੇ ਲੈਣੀ ਆ। ਤੇ ਇੱਕ ਆ ਵੀ ਭਾਅ ਸਿਰ ਬਣ ਜਾਣੀ ਘੋੜੀ, ਕਾਲੀ ਆ, ਮੱਥੇ ਫੁੱਲ ਆ ਇਹਦੇ, ਧੌਣ ਧੂਣ ਦੇਖ ਸਕਦੇ ਆ। ਲਓ ਜੀ, ਮੱਥੇ ਫੁੱਲ, ਕੰਨ ਕੁੰਨ ਚੰਗਾ ਲੱਗਿਆ ਹੋਇਆ। ਸਵਾਰੀ ਸੂਰੀ ਦੀ ਇਹ ਵੀ ਪਾਸ ਆ। ਤੇ ਇਹ ਜੈਰਾਜ ਤੋਂ ਮੀਟ ਹੋ ਗਈ ਜੀ। ਇਹਨੂੰ ਮੰਨ ਲਓ ਤਕਰੀਬਨ 6-7 ਦਿਨ ਮੀਟ ਹੋਈ ਨੂੰ ਹੋ ਗਏ, ਫੋਟੋ ਵੀਡੀਓ ਮਿਲ ਜੂ। ਇੱਕ ਆਹ ਘੋੜੀ ਮੱਝੂ ਵਾਲੀ ਚੈੱਕ ਕਰੋ, 61 ਇੰਚ ਇਹਦੀ ਹਾਈਟ ਆ, ਘੋੜਾ ਹੀ ਇੱਕ ਹਿਸਾਬ ਦਾ ਆਪਾਂ ਕਹਿ ਦਈਏ। ਨੀਲੀ ਘੋੜੀ ਆ, ਅੰਦਰ ਦੀ ਚੈੱਕ ਪਾਸ ਆ, ਮੌਕੇ ਤੇ ਖਾਲੀ ਆ। ਆਪਦੇ ਮਨਪਸੰਦ ਦੇ ਕਾਲੇ ਤੋਂ ਭਰਾਉਣੀ ਕਾਲੇ ਤੋਂ, ਨੁਕਰੇ ਤੋਂ ਭਰਾਉਣੀ ਨੁਕਰੇ ਤੋਂ, ਨੀਲੇ ਤੋਂ ਭਰਾਉਣੀ ਨੀਲੇ ਤੋਂ, ਦੇਖ ਸਕਦੇ। ਇੱਕ ਆਹ ਵੱਡੇ ਬਾਡੇ ਵਾਲੀ ਘੋੜੀ, 60 ਵਾਰੀ ਇਹਦੀ ਹਾਈਟ ਆ, ਤਿੰਨ ਪੈਰ ਚਿੱਟੇ ਆ ਇਹਦੇ, ਮੱਥੇ ਪਟਾ, ਇਹ ਜੈਰਾਜ ਤੋਂ ਮਿਲਾ ਤੇ। ਨਾ ਪੁੱਤ ਓਏ। ਇੱਕ ਆ ਪੌਣੀ ਨੁਕਰੀ ਘੋੜੀ ਚੈੱਕ ਕਰ ਲਓ ਜੀ, ਚਾਰੇ ਪੈਰ ਚਿੱਟੇ, ਰੰਗ ਰੁੰਗ ਬਹੁਤ ਚੰਗਾ ਇਹਦਾ, ਤੇ ਨੀਲੀ ਚੰਬੀ ਆ, ਪੌਣੀ ਨੁਕਰੀ ਆ, ਇਹ ਵੀ ਅੰਦਰ ਦੀ ਸਾਫ਼ ਆ। ਤੇ ਇੱਕ ਆ ਬਸ਼ੇਰੀ ਚੈੱਕ ਕਰ ਲਓ, ਪੰਜ ਕਲਿਆਣ ਨੀਲੀ, ਇਹ ਮੇਟ ਹੋਈ ਹੋਈ ਹੈ ਦੋਸਤੋ, 2 ਸਾਲ ਦੀ ਹੈਗੀ ਆ, ਮੰਨ ਲਓ 25-26 ਮਹੀਨਿਆਂ ਦੀ। ਤੇ ਕੰਨ ਕੁੰਨ ਦੀ ਚੰਗੀ ਆ, ਧੌਣ ਧੂਣ ਸੋਹਣੀ ਆ, ਜੇ ਕਿਸੇ ਭਰਾ ਦੇ ਇਹ ਚੱਲਦੀ ਹੋਈ ਇਹ ਦੇਖ ਲਓ। ਤੇ ਦੋਸਤੋ ਜਿਹੜੀਆਂ ਤਿੰਨ ਘੋੜੀਆਂ, ਤਿੰਨਾਂ ਨੂੰ ਮਹੀਨਾ ਮਹੀਨਾ ਮੇਟ ਹੋਈਆਂ ਨੂੰ ਹੋ ਗਿਆ, ਚੈੱਕ ਕਰਾ ਲਾਂਗੇ। ਜਿਹੜਾ ਅੱਜ ਆਪਾਂ ਰੇਟ ਕਰਨਾ ਵੀਡੀਓ 'ਚ, ਉਹ ਖਾਲੀ ਗੱਭਣ ਤੁਹਾਡੇ ਮੰਨ ਲਓ ਬਿਨਾਂ ਚੈੱਕ ਹੋਏ ਵਾਲਾ ਕਰਾਂਗੇ, ਤੇ ਪਰ ਜੇ ਉਦੋਂ ਨੂੰ ਚੈੱਕ ਹੁੰਦੀ ਆ ਗੱਭਣ, ਚੈੱਕ ਪਾਸ ਹੁੰਦੀਆਂ, ਤਾਂ ਆਪਾਂ ਉਹ ਜਿਹਾ ਰੇਟ ਕਰਾਂਗੇ। ਜਿਵੇਂ ਆਹ ਨੀਲੀ ਵਛੇਰੀ 3 ਸਾਲ ਉਮਰ ਆ, ਮੱਝੂਕੇ ਵਾਲੀ ਵਛੇਰੀ ਆ, ਇਹਨੂੰ ਮਹੀਨਾ ਹੋ ਗਿਆ, ਜਿਹੜਾ ਨੀਲਾ ਵਛੇਰਾ ਆਪਾਂ ਲਿਆਂਦਾ ਸੀ ਉਹ ਤੋਂ ਮੇਟ ਹੋਈ ਨੂੰ। ਤੇ 60 ਇੰਚ ਦੇ ਨੇੜੇ ਇਹਦੀ ਹਾਈਟ ਆ, ਤਿੰਨਾਂ ਦੀ ਹਾਈਟ ਬਰਾਬਰ ਜੀ ਆ। ਜਿਵੇਂ ਆ ਮਊਗਾ ਘੋੜੀ ਹੋ ਗਈ, ਮੱਥੇ ਪਟਾ, ਮਗਰਲੇ ਦੋ ਪੈਰ ਚਿੱਟੇ ਆ ਇਹਦੇ, ਬਾਡੀ ਬੂਡੀ ਕੰਨ ਕੁੰਨ ਬਹੁਤ ਜ਼ਿਆਦਾ ਚੰਗਾ, ਧੌਣ ਧੂਣ ਦੀ ਬਣਤਰ ਹੋਈ। ਇਹ ਵੀ ਜੈਰਾਜ ਤੋਂ ਮਹੀਨਾ ਹੋ ਗਿਆ ਮੀਟ ਹੋਈ ਨੂੰ। ਤੇ ਆਹ ਦੋ ਪੈਰ ਚਿੱਟੇ, ਮੱਥੇ ਫੁੱਲ ਦੀ ਘੋੜੀ ਆ, ਇਹਨੂੰ ਵੀ ਮਹੀਨਾ ਹੋ ਗਿਆ ਮੀਟ ਹੋਈ ਨੂੰ, ਇਹ ਵੀ ਜੈਰਾਜ ਤੋਂ ਹੀ ਆ। ਦਿਖਾ ਦਿੰਦੇ ਜੀ ਤੁਹਾਨੂੰ, ਦਰਸ਼ਨ ਕਰਾ ਦਿੰਦੇ ਘੋੜੀ ਦੇ, ਕੰਨ ਕੁੰਨ ਦੇਖ ਲਓ ਤੁਸੀਂ। ਆਹ ਘੋੜੀ ਸੇਲ ਹੋਈ ਹੋਈ ਹੈ ਜੀ ਕੁਮੈਤ, ਬੰਦਿਆਂ ਦਾ ਬਿਆਨਾ ਆਇਆ ਹੋਇਆ, ਲੈ ਕੇ ਉਹਨਾਂ ਨੇ 2-4 ਦਿਨਾਂ ਤਾਈਂ ਜਾਣੀ ਹੈ। ਇਹ ਵੀ ਜੈਰਾਜ ਤੋਂ ਵੈਸੇ ਮੇਟ ਸੀ। ਤੇ ਆਹ ਵੀ ਹਜ਼ਾਰਾਂ ਦੇ ਮੁੱਲ ਵਾਲੀ ਘੋੜੀ ਆ ਜੀ, ਚੰਬੀ ਘੋੜੀ ਆ, ਮੁੱਲ ਆਪਾਂ ਵੀਡੀਓ 'ਚ ਹੀ ਬੋਲ ਦਿੰਦੇ ਆ। ਤੇ ਇਹਦਾ ਮੁੱਲ ਹੈਗਾ ਜੀ 75,000। ਜਿਹੜਾ ਵੀਡੀਓ ਸ਼ੇਅਰ ਕਰਕੇ ਆਊ, ਜਿਵੇਂ ਉਹ ਲਾਉਂਦੇ ਹੁੰਦੇ ਆਫਰ, ਆਪਾਂ ਵੀ ਆਫਰ, ਉਹਨੂੰ 5000 ਸਿੱਧਾ ਹੀ ਛੱਡਿਆ ਜਾਊ। ਪੰਜ ਗਰੁੱਪਾਂ 'ਚ ਸ਼ੇਅਰ ਕਰਦੇ ਤੇ ਉਹਨੂੰ ਆਹ ਘੋੜੀ ਫ੍ਰੀ, 5000 ਸਸਤੀ ਦਿੱਤੀ ਜਾਵੇ। ਤੇ ਆਹ ਘੋੜੀ ਦੇਖੋ ਜੀ, ਪੰਜ ਕਲਿਆਣ ਆ, ਕੁਮੈਤ ਖਾਲੀ ਆ, ਮੱਥੇ ਪਟਾ, ਚਾਰ ਪੈਰ ਤੇ। ਆਹ ਨੁਕਰੀ ਵਛੇਰੀ ਆ, 20-22 ਮਹੀਨਿਆਂ ਦੀ, ਘੋੜੀ ਬਣੀ ਖੜੀ ਹੈ, ਨਕੰਦ ਵਛੇਰੀ, ਆ ਕੇ ਦੰਦ ਪੱਟ ਕੇ ਦੇਖ ਲਓ। ਤੇ ਆਹ ਵਛੇਰੇ ਚਾਰੇ ਨਵਾਉਣ ਵਾਲਾ ਦਾ ਸਾਡਾ ਮਾਲ ਅੱਜ ਰਹਿ ਗਿਆ ਨੁਕਰਾ ਨਵਾਉਣ ਵਾਲਾ। ਇਹ ਕੱਲ੍ਹ ਨੂੰ ਨਵਾ ਕੇ ਇਹਨਾਂ ਦੇ ਚੱਜ ਨਾਲ ਕੱਲ੍ਹ ਨੂੰ ਬਰੀਫ 'ਚ ਤੁਹਾਨੂੰ ਵੀਡੀਓ ਦੇਵਾਂਗੇ। ਤੇ ਬਾਕੀ ਦੋਸਤੋ ਇੱਧਰ ਵੀ ਦਿਖਾ ਦਿੰਦੇ ਤੁਹਾਨੂੰ ਜਾਨਵਰ। ਆਹ ਮਾਰਵਾੜੀ ਵਛੇਰਾ ਰੁਸਤਮ ਦਾ ਜੀ, ਤੇ ਆਹ ਨੀਲੀ ਵਛੇਰੀ ਆ ਗਈ। ਆਹ ਚੰਬੀ ਘੋੜੀ, ਲੈਂਥ ਲੁੰਥ ਚੈੱਕ ਕਰੋ ਇਹਦੀ, ਕੱਦ ਦੇਖੋ ਕਿੱਡੀ ਕਾ, ਲੰਬੀ ਲੰਬੀ ਕਿੰਨੀ ਆ। ਇਹ ਵੀ ਜਾਇਜ਼ ਮੁੱਲ ਦੀ ਹੈ ਜੀ, ਜਮਾਂ ਜਾਇਜ਼ ਮੁੱਲ ਦੀ। ਮੌਕੇ ਤੇ ਖਾਲੀ, ਅੰਦਰ ਦੀ ਚੈੱਕ ਪਾਸ। ਇਹ ਅਬਲਕ ਘੋੜੀ ਹੋ ਗਈ, ਇਹ ਜੈਰਾਜ ਤੋਂ ਗੱਭਣ ਆ। ਇਹ ਤਿੰਨੇ ਘੋੜੀਆਂ ਮੇਟ ਹੋਈਆਂ ਹੋਈਆਂ, ਇਹਨੂੰ ਮਹੀਨਾ ਹੋ ਗਿਆ ਮੇਟ ਹੋਈ ਨੂੰ, ਇਹਨੂੰ ਥੋੜੇ ਦਿਨ ਹੋਏ ਆ ਮੇਟ, ਇਹਨਾਂ ਦੋਨਾਂ ਨੂੰ ਥੋੜੇ ਥੋੜੇ ਦਿਨ ਹੋਏ। ਇਹ ਕਾਲੀ ਆ ਘੋੜੀ, ਉਹ ਕਮੈਤ, ਦੋ ਪੈਰ ਚਿੱਟੇ, ਮੱਥੇ ਵਟਾ, 61 ਇੰਚ ਹਾਈਟ ਦੀ। ਜਿਹੜੀ ਆਹ ਘੋੜੀ ਆ, ਆਹ 60 ਕੁ ਇੰਚ ਦੀਆਂ ਦੋਨੇ। ਆਹ ਵੀ ਮਊਗਾ ਰੰਗ ਗੋਲਡਨ ਕਲਰ ਦੀ, ਤਿੰਨ ਪੈਰ ਚਿੱਟੇ, ਗੋਲਡਨ ਆ ਘੋੜੀ। ਇਹਦੀ ਵਛੇਰੀ ਬਹੁਤ ਚੰਗੀ ਸੀ, ਉਹ ਵੇਚਤੀ, ਹੁਣ ਜੈਰਾਜ ਤੋਂ ਮੇਟ ਆ। ਸੋ ਦੋਸਤੋ ਇੰਨੇ ਕੁ ਜਾਨਵਰ ਆ ਜਿਹੜੇ ਤੁਹਾਨੂੰ ਦਿਖਾਏ ਆ। ਜੇ ਕਿਸੇ ਭਰਾ ਦੇ ਮੇਰੇ ਤੇ ਚੱਲਦੇ ਹੋਏ ਦੇਖ ਸਕਦਾ ਜੀ। ਇੱਕ ਆਹ ਘੋੜੀ ਹੈ ਜੀ, ਜਾਇਜ਼ ਮੁੱਲ ਦੀ, ਹਜ਼ਾਰਾਂ 'ਚ ਮੁੱਲ ਹੈ ਇਹਦਾ ਵੀ। ਪੌਣੀ ਨੁਕਰੀ ਆ, ਲੰਬੀ ਲੰਬੀ ਸੋਹਣੀ ਆ ਘੋੜੀ। ਕੰਨ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ।